ਆਹ ਨਹੀਂ, ਉੱਦਾਂ ਹੀ ਉਹਦਾ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਘੋੜੇ ਘਾੜੇ ਨੂੰ, ਤੇ ਉੱਦਾਂ ਵੀ ਉਹੀ ਮਿਲ ਕੇ। ਹੈਲੋ।
ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਬਾਪੂ ਜੀ, ਸਿਹਤਾਂ ਚੜ੍ਹਦੀ ਕਲਾ ਚ ਨੇ?
ਹਾਂ, ਚੜ੍ਹਦੀ ਕਲਾ ਜੀ, ਠੀਕ ਹੈ।
ਅੱਛਾ ਅੱਛਾ, ਅੱਜ ਕਿਸ ਧਰਤੀ ਨੂੰ ਭਾਗ ਲਾਏ ਨੇ?
ਨਹੀਂ, ਅੱਜ ਤੇ ਹੁਣ ਘਰੇ ਹੀ ਆਏ ਹਾਂ, ਭਾਗ ਤੇ ਕੀ ਲਾਉਣੇ ਆ।
ਅੱਛਾ ਅੱਛਾ, ਕੱਲ ਉਹ ਮੇਰੇ ਖਿਆਲ ਖੇੜੀ ਵਾਲੇ ਤੇ ਗਏ ਸੀ ਉਹ ਬਾਬਾ ਗੁਰਵਿੰਦਰ ਸਿੰਘ ਦੇ?
ਹਾਂ, ਪਰਸੋਂ ਗਏ ਹਾਂ।
ਅੱਛਾ, ਪਰਸੋਂ ਗਏ ਸੀ ਸੁੱਖ ਨਾਲ ਹੀ?
ਆਹ ਨਹੀਂ, ਉੱਦਾਂ ਹੀ ਉਹਦਾ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਘੋੜੇ ਘਾੜੇ ਨੂੰ, ਤੇ ਉੱਦਾਂ ਵੀ ਉਹੀ ਮਿਲ ਕੇ।
ਹੂੰ ਬਾਪੂ ਜੀ, ਤੁਹਾਨੂੰ ਪਤਾ ਵੀ ਉਹਦੇ ਘੋੜੇ ਨਾਲ ਧੱਕਾ ਹੋਇਆ ਹੈ?
ਹਾਂਜੀ ਹਾਂਜੀ, ਪਤਾ ਹੈ।
ਨਹੀਂ ਨਹੀਂ, ਤੁਸੀਂ ਇਸ ਚੀਜ਼ ਨੂੰ ਜੇ ਆਪਾਂ ਕਹਿੰਦੇ ਹਾਂ ਸਰਕਾਰ ਨੇ, ਉਹ ਕੰਪੀਟੀਸ਼ਨ ਸਰਕਾਰ ਨੇ ਥੋੜ੍ਹਾ ਕਰਵਾਇਆ ਸੀ, ਉਹ ਤਾਂ ਘੋੜਿਆਂ ਦਾ ਕੰਪੀਟੀਸ਼ਨ ਸੀ, ਉਹਦੇ ਵਿੱਚ ਕੋਈ ਸੱਤਵੇਂ ਤੇ ਆ ਗਿਆ, ਅੱਠਵੇਂ ਤੇ ਆ ਗਿਆ।
ਹਾਂਜੀ।
ਤੁਸੀਂ ਇਸ 'ਚ ਘੋੜਿਆਂ ਦੇ ਚੱਕਰ ਤੋਂ ਕੀ ਲੈਣਾ ਸੀ? ਆਪਾਂ ਨੂੰ ਲੋੜ ਹੀ ਨਹੀਂ ਇਹਨਾਂ ਕੰਮਾਂ 'ਚ ਪੈਣ ਦੀ, ਆਪਾਂ ਐਵੇਂ ਜਾਣ ਕੇ ਉੱਥੇ ਚਲੇ ਗਏ।
ਨਹੀਂ, ਅਸੀਂ ਤੇ ਕੋਈ
ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਆ, ਏਡਾ ਵੱਡਾ ਰੌਲਾ ਚੱਲਦਾ ਪਿਆ ਹੈ, ਹਨਾ। ਨੰਬਰ ਦੋ, ਉਹ ਸ਼ਰੇਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ। ਉਹ ਨੌਜਵਾਨੋ ਕਾਰਡ ਲਾਇਆ ਕਰੋ, ਭੁੱਕੀ ਦੇ ਫੀਮ ਖਾਇਆ ਕਰੋ। ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਆ, ਸਾਰੀ ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ, ਤੇ ਆਪਾਂ ਜਾ ਕੇ ਉੱਥੇ ਜਾ ਵੜੇ। ਬਾਪੂ ਜੀ, ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ? ਆਪਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਉੱਥੇ ਜਾਣਾ। ਮੈਂ ਹਰਪ੍ਰੀਤ ਸਿੰਘ ਮੱਖੂ ਗੱਲ ਕਰ ਰਿਹਾ ਵਾਂ।
ਨਹੀਂ, ਨਸ਼ਾ ਤੇ ਉਹ ਉਹ ਹੁਣ ਨਸ਼ਾ ਤੇ ਹੁਣ ਬਹੁਤ ਲੋਕ ਖਾਂਦੇ, ਪਰ ਫਿਰ ਵੀ ਉਹ ਸੱਚ ਕਹਿੰਦਾ ਵੀ ਮੈਂ ਖਾਂਦਾ, ਉਹਨੂੰ ਤੇ ਕਹਿੰਦੇ ਆ ਨਾ।
ਹਾਂਜੀ।
ਮੈਂ ਚਲੋ ਘੋੜਿਆਂ ਘਾੜਿਆਂ ਨੂੰ ਚਲੇ ਗਏ।
ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾ ਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ। ਅੰਮ੍ਰਿਤਪਾਲ ਸਿੰਘ ਦੀ ਤੇ ਫਿਰ ਤੁਹਾਡੀ ਸੋਚ ਕਿੱਥੇ ਖੜਦੀ ਪਈ ਹੈ?
ਨਹੀਂ, ਅਸੀਂ ਤਾਂ ਉਹ ਤਾਂ ਸਹਿ ਸੁਭਾਅ ਲੰਘਣ ਡਏ ਹਾਂ, ਤੇ ਉਹ ਸਾਡੇ ਨਾਲ ਦੇ ਮੁੰਡੇ ਸੀ, ਉਹ ਕਹਿੰਦੇ ਵੀ ਆਪਾਂ ਜਾਂਦੇ ਜਾਂਦੇ ਮਿਲਣਾ ਉਹਨਾਂ ਨੂੰ।
ਨਹੀਂ ਨਹੀਂ, ਇੱਕ ਬਾਪੂ ਜੀ ਗੱਲ ਦੱਸੋ, ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅਜੇ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ, ਜਿਹਦੇ ਵਿੱਚੋਂ ਹਰਪਾਲ ਸਿੰਘ ਮੱਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੀ ਨੇ, ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ। ਉਸੇ ਸਦਮੇ ਵਿੱਚ ਮੇਰੀ ਮਾਂ ਅਕਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮੱਖੂ ਜੇਲ੍ਹ 'ਚ ਸੀ। ਸਾਡੀ ਤੇ ਮਾਂ ਦੇ ਭੋਗ ਤੇ ਤੁਹਾਥੋਂ ਆਇਆ ਨਾ ਗਿਆ, ਅਫਸੋਸ ਨਾ ਕੀਤਾ ਗਿਆ ਫੋਨ ਕਰਕੇ। ਇੱਥੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਵੜੇ ਫਿਰਦੇ ਹੋ। ਥੋੜ੍ਹਾ ਬਹੁਤ ਵੇਖਣਾ ਚਾਹੀਦਾ ਵੀ ਮੁੰਡੇ ਦੀ ਸੋਚ ਕੀ ਹੈ, ਤੁਹਾਡੀ ਸੋਚ ਕੀ ਹੈ। ਕਦੀ ਖਾਲਿਸਤਾਨ ਦਾ ਕਾਕਾ ਨਾਂ ਨਾ ਲੈ, ਫਲਾਣਾ ਨਾ ਕਰ, ਆਹ ਨਾ ਕਰ। ਤੁਸੀਂ ਖਾਲਸਾ ਰਾਜ ਦੀ ਗੱਲ ਤੋਂ ਵੀ ਮੁਨਕਰ ਹੋ ਗਏ ਤੇ ਅੰਮ੍ਰਿਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਉਹ। ਸੋ ਇੰਨਾ ਫਰਕ ਨਹੀਂ ਪਾਈਦਾ ਹੁੰਦਾ। ਚਲੋ ਜੇ ਹੁਣ ਤੁਸੀਂ ਤੋਰੀ ਪਏ ਹੋ ਬਾਪੂ ਜੀ ਇਸ ਤਰੀਕੇ ਦੇ ਨਾਲ, ਮੈਂ ਤੇ ਅੱਜ ਤੱਕ ਇਹ ਇੱਕ ਗੱਲ ਦੱਸੋ ਵੀ ਇਹਨੇ ਇਲੈਕਸ਼ਨ 'ਚ ਆ ਕੇ ਕਦੋਂ ਪ੍ਰਚਾਰ ਕੀਤਾ ਅੰਮ੍ਰਿਤਪਾਲ ਸਿੰਘ ਦਾ? ਹੁਣ ਅੰਮ੍ਰਿਤਪਾਲ ਅੰਮ੍ਰਿਤਪਾਲ ਕਰਦਾ ਪਿਆ ਤੇ ਸਾਨੂੰ ਤਰਨ ਤਾਰਨ ਤੋਂ ਸੰਮਣ ਵੀ ਆਏ ਹੋਏ ਨੇ, ਮੈਂ ਉੱਥੇ ਜਾ ਕੇ ਪ੍ਰਚਾਰ ਕਰਦਾ ਰਿਹਾ ਵਾਂ।
ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅੰਮ੍ਰਿਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ। ਬਾਕੀ ਚਲੋ ਕੋਈ ਨਹੀਂ, ਜੇ ਹੁਣ ਤੁਸੀਂ ਇਸ ਤਰ੍ਹਾਂ ਕੀਤਾ ਹੀ ਹੈ ਤੇ ਅਸੀਂ ਵੀ ਫਿਰ ਦੂਜੇ ਪਾਸੇ ਜਾ ਕੇ ਖੜ ਜਾਂਦੇ ਹਾਂ। ਜੇ ਤੁਹਾਨੂੰ ਅਮਲੀ ਚਾਹੀਦਾ ਤੇ ਅਸੀਂ ਤੇ ਗੁਰੂ ਕੇ ਪ੍ਰਚਾਰਕ ਹਾਂ, ਅਸੀਂ ਤੇ ਫਿਰ ਤੁਹਾਡੇ ਅਗੇਂਸਟ ਖੜ ਗਏ ਜੀ।